ਵਾਹਿਗੁਰੂ। ਮਾਤਾ ਕੀ ਹੈ, ਪਿਤਾ ਕੀ ਹੈ? ਸੋ ਮਾਤਾ ਨੇ ਅੱਖਾਂ ਤੇ ਪੱਟੀ ਬੰਨ੍ਹੀ ਹੋਈ ਹੈ। ਅੱਛਾ, ਮਹਾਭਾਰਤ 'ਚ ਵੀ ਆਉਂਦਾ ਹੈ। ਅਕਲ ਸੀ ਸਾਡੀ ਮਾਤਾ। ਸੋ ਪਿਤਾ ਪਿਤਾ ਉਂਝ ਅੰਨ੍ਹਾ ਹੈ, ਨਹੀਂ ਗੱਲ ਬਣਨੀ। ਸੋ ਇਹ ਚੇਤਨਾ ਸੀ, ਮਨ ਨੂੰ ਚੇਤਨਾ ਸੀ, ਆਪਣਾ ਆਪ ਖਤਮ ਕਰਨਾ ਸੀ, ਆਪਣੀ ਕਹਾਣੀ ਖਤਮ ਕਰਕੇ ਤਾਂ ਰਾਮ ਦਾ ਦਰਵਾਜ਼ਾ ਆਏਗਾ। ਸਾਡੇ ਮਨ 'ਚ, ਚਿੱਤ 'ਚ, ਬੁੱਧ 'ਚ ਸਾਡੀ ਕਹਾਣੀ ਚੱਲਦੀ ਹੈ। ਕਹਾਣੀ ਇਹ ਸਦੀਵੀ ਵਿਛੋੜਾ ਤਾਂ ਹੀ ਹੈ। ਬੱਚਿਆਂ ਤੋਂ, ਮਾਤਾ ਪਿਤਾ ਤੋਂ ਬੱਚੇ ਮੇਲੇ 'ਚ ਵਿਛੜੇ ਹੋਏ ਹਨ। ਸੋ ਕਈ ਧੀਜ ਦਿੰਦੇ ਹਨ, ਨਹੀਂ, ਅਸੀਂ ਵਿਛੋੜੇ ਦਾ ਦੁੱਖ ਸਭ ਤੋਂ ਵੱਡਾ ਹੈ, ਤਾਂ ਹੀ ਦੁਖੀ ਹਾਂ। ਦੁੱਖ ਦੇ ਤਹਿ ਤੱਕ ਜਾਣਾ ਪਏਗਾ। ਅਸੀਂ ਸਵਰਗ 'ਚ ਆ ਗਏ, ਉਤਰ ਗਏ, ਸ਼ਕਤੀਮਾਨ ਬਣ ਗਏ। ਅੱਛਾ, ਹੁਣ ਹੁਣ ਗੁੱਸੇ ਹੋ ਗਏ, ਘਰੋਂ ਨਿਕਲ ਗਏ। ਅੰਦਰ ਤੇਰੇ ਦੁੱਖ ਹੈ, ਗੁੱਸਾ ਹੈ, ਪਾਪ ਹੈ। ਜਿੱਥੇ ਜਾਏਗਾ ਉੱਥੇ ਵੀ ਝਗੜਾ ਹੋਏਗਾ। ਅੰਦਰ ਦਾ ਝਗੜਾ ਖਤਮ ਕਰਨਾ ਪਏਗਾ, ਅੰਦਰ ਹੋਏਗਾ, ਬਾਹਰੋਂ ਨਹੀਂ ਝਗੜਾ ਖਤਮ ਹੋਣਾ। ਕੀ ਪ੍ਰਾਪਤ ਕਰਨਾ ਹੈ? ਅਪਰਾਧ ਦਾ ਬੀਜ ਹੈ ਪਾਪ, ਮਾੜੀ ਸੋਚ। ਸੋ ਸੰਸਾਰ ਨੂੰ ਤਨ ਦੀ ਮੈਲ, ਕੱਪੜਿਆਂ ਦੀ ਵੈਲ ਮੈਲ ਨਹੀਂ ਚੰਗੀ ਲੱਗਦੀ। ਪਰਮੇਸ਼ਰ ਨੂੰ ਉਹਨੂੰ ਮਨ ਦੀ ਮੈਲ ਚੰਗੀ ਨਹੀਂ ਲੱਗਦੀ।
ਸੋ ਵਿਗਿਆਨ ਠੀਕ ਹੈ, ਖਰਾਬ ਹੋਈ ਚੀਜ਼, ਗਿਆਨ ਖਰਾਬ ਹੋਇਆ ਵਿਗਿਆਨ ਹੈ। ਦੁੱਧ ਖਰਾਬ ਹੋ ਗਿਆ, ਠੀਕ ਹੈ, ਵਿਗੜੀ ਹੋਈ ਚੀਜ਼ ਦਾ ਨਾਂ ਹੈ ਵਿਗਿਆਨ। ਵਿਕਾਸ ਹੋਰ ਹੈ, ਵਿਕਾਸ ਵਿਕਾਸ ਹੋ ਗਿਆ। ਹੁਣ ਕਹਿੰਦੇ ਕੋਈ ਰਿਸ਼ਤਾ ਰਿਹਾ ਹੀ ਨਹੀਂ, ਧੀ ਪੁੱਤ ਦਾ, ਮਾਤਾ ਪਿਤਾ ਦਾ, ਸਾਰੇ ਆਪੋ ਆਪਣੀ ਹੋ ਗਈ। ਠੀਕ ਹੈ, ਫਿਰ ਕਰ ਲਓ ਤਰੱਕੀ। ਸੋ ਆਹ ਸ਼ੀਸ਼ਾ ਦੇਖ ਕੇ ਆਪੇ ਹੀ ਹੱਸੀ ਜਾਂਦੇ ਹਾਂ, ਆਪੇ ਹੀ ਰੋਈ ਜਾਂਦੇ ਹਾਂ। ਸ਼ੀਸ਼ੇ 'ਚ ਜੋ ਵੇਖਣਾ ਹੈ ਇਹ ਮਨ ਰੂਪ ਹੈ। ਖੜੇ ਹੋਏ ਪਾਣੀ 'ਚ ਰਾਮ ਦੇ ਦਰਸ਼ਨ ਹੋਣਗੇ। ਸੋ ਆਪੋ ਆਪ ਹੋ ਗਿਆ, ਆਪੇ ਆਪ ਨਿਰੰਜਨ ਸੋਏ, ਪਰ ਕਾ ਬੁਰਾ ਨਾ ਰਾਖੋ ਚੀਤ, ਤੁਮ ਕੋ ਦੁੱਖ ਨਹੀਂ ਭਾਈ ਮੀਤ। ਸੋ ਅੰਦਰ ਹੈ ਸਾਡੇ ਖਤਾ, ਸਵਰਗ ਚ ਆਏ ਸੀ, ਅੰਦਰ ਖਤਾ ਕਰਕੇ ਘਰੋਂ ਲੜ ਕੇ ਚਲੇ ਗਏ, ਜਿੱਥੇ ਜਾਏ ਉੱਥੇ ਵੀ ਨਹੀਂ। ਇਹ ਦੁੱਖ ਸੁੱਖ ਤੋਂ ਅੱਗੇ ਹੈ ਜੋ ਸਮਤਲ ਚੱਲੇਗਾ। ਇਹ ਹੈ ਗੁਰਮਤਿ ਦਾ, ਗੁਰਮੁਖ ਦੀ ਨਿਸ਼ਾਨੀ। ਸੋ ਮਾਇਆ ਘੱਟ ਹੋਏ ਵੱਧ ਹੋਏ, ਉਹ ਆਪਣੀ ਚਾਲ ਚੱਲਦੇ ਹਨ। ਭਗਤਾਂ ਦੀ ਚਾਲ ਨਿਰਾਲੀ ਹੈ। ਇਹ ਜੋ ਅੰਤਰਮੁਖੀ ਹੋਣਾ ਪਏਗਾ, ਅਸੀਂ ਬਾਹਰ ਮੁਖੀ ਹਾਂ। ਜੋ ਬ੍ਰਹਮੰਡ 'ਚ ਹੈ ਉਹ ਅੰਦਰ ਹੈ, ਇਹ ਪਿੰਡੇ 'ਚ ਹੈ, ਸਰੀਰ 'ਚ ਹੈ, ਖੋਜਣਾ ਪਏਗਾ। ਭੀਤਰ ਨੇ ਬਾਹਰ ਜੁੜਨਾ ਹੈ। ਸੋ ਅੰਦਰ ਨੇ ਬਾਹਰ ਨਾਲ ਜੁੜਨਾ ਹੈ। ਇਹ ਆਪੇ ਚ ਤਾਨੇ ਪੇਟੇ ਵਾਲਾ ਹੈ, ਜੋ ਆਕਾਸ਼ ਹੈ ਸਾਡਾ ਮਨ ਹੈ। ਅਗਨੀ, ਧਰਤੀ, ਪਾਣੀ, ਵੱਡਾ ਖੇਲ ਹੈ। ਆਪਣਾ ਆਪ ਖਤਮ ਕਰਨਾ ਪਏਗਾ। ਵਿਰਲਾ ਹੈ ਕੋਈ ਜੀ, ਆਪਣੀ ਕਹਾਣੀ ਖਤਮ ਕਰਨੀ ਪਏਗੀ, ਫਿਰ ਪਰਮੇਸ਼ਰ ਦੀ ਸੂਝ ਆਏਗੀ। ਆਪਣੀ ਅਕਲ ਕਿੱਲੀ ਤੇ ਟੰਗਣੀ ਪਏਗੀ ਜੀ। ਸੋ ਦਾਸ ਤੋਂ ਬਹੁਤ ਗਲਤੀਆਂ ਹੋ ਰਹੀਆਂ ਹਨ, ਮੂਰਖ ਜਿਹਾ ਦਾਸ ਹੈ ਜੀ। ਪਰ ਕਾ ਬੁਰਾ ਨਾ ਰਾਖੋ ਚੀਤ, ਤੁਮ ਕੋ ਦੁੱਖ ਨਹੀਂ ਭਾਈ ਮੀਤ।
ਸਾਰੀ ਸਿੱਖਿਆ ਮੇਰੇ ਵਾਸਤੇ ਹੈ। ਇਹ ਰਾਜਾ ਰਾਮ ਦੀ ਕਹਾਣੀ ਵਿਰਲੇ ਨੂੰ ਸਮਝ ਆਏਗੀ। ਬਾਹਰੋਂ ਘਰ ਆਉਣਾ ਹੈ, ਜਦੋਂ ਪਹਾੜੀ ਤੇ ਚੜ੍ਹਨਾ ਹੈ ਬਹੁਤ ਭੀੜ ਹੁੰਦੀ ਹੈ। ਹੌਲੀ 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 ਵਿਰਲੇ ਉੱਪਰ ਚੋਟੀ ਤੇ ਕੋਈ ਚੜ੍ਹਦਾ ਹੈ। ਇਹ ਭਗਤੀ ਵਿਰਲਿਆਂ ਦਾ ਖੇਲ ਹੈ। ਸਾਨੂੰ ਹਜ਼ਾਰਾਂ ਵਾਰੀ ਕੰਨਾਂ 'ਚ ਝੂਠ ਪਾਇਆ ਗਿਆ, ਸਾਨੂੰ ਸੱਚ ਪ੍ਰਤੀਤ ਹੋਣ ਲੱਗ ਪਿਆ। ਇਹ ਕਮਲ ਦੇ ਫੁੱਲ ਵਾਂਗੂ ਨਿਆਰਾ ਰਹਿਣਾ ਪਏਗਾ, ਸਿੱਖ ਨਿਆਰਾ ਹੈ। ਸੋ ਵਿਰਲੇ ਹਨ ਇਹ ਰਤਨਾਂ ਦੇ, ਲਾਲਾਂ ਦੇ ਵਪਾਰੀ। ਸੋ ਨਾਮ ਆਪਣੀ ਹੋਂਦ ਨੂੰ ਪ੍ਰਗਟ ਕਰਨਾ ਪਏਗਾ, ਆਪਣੇ ਆਪ ਨੂੰ ਮਾਰਨਾ ਪਏਗਾ। ਤਨ ਦਾ ਤਨ ਦੀ ਲੋੜ ਥੋੜ੍ਹੀ ਹੈ। ਸਾਡੇ ਬਜ਼ੁਰਗ ਟਾਈਮ ਪਾਸ ਕਰਕੇ ਨਾ ਵਧੀਆ ਚਿਹਰਿਆਂ 'ਤੇ ਖੁਸ਼ੀ ਸੀ, ਕਿੰਨਾ ਕਿੰਨਾ ਪਰਿਵਾਰ ਪਾਲ ਗਏ, ਅਨਾਜ ਔਰ ਮਾਇਆ ਦੀ ਵੀ ਕਮੀ ਸੀ। ਸਿੱਖ ਕੱਚੇ, ਅੱਜ ਘਰ ਪੱਕੇ ਹਨ। ਉਦੋਂ ਘਰ ਕੱਚੇ ਸੀ, ਸਿੱਖ ਪੱਕੇ ਸੀ। ਸੋ ਸਿੱਖਿਆ ਲੈਣ ਵਾਲੇ ਦਾ ਨਾਂ ਹੈ ਸਿੱਖ। ਭੇਖ ਕਰਨਾ ਇਹ ਤਾਂ ਸੌਖਾ ਹੈ, ਝੱਟ ਸਿੱਖ ਬਣ ਗਿਆ। ਸਕੂਲ 'ਚ ਦਾਖਲਾ ਲੈਣਾ ਨਹੀਂ, ਸਕੂਲ ਨੂੰ ਛੱਡਣਾ ਸੀ, ਇਹ ਬੱਸ ਨੂੰ, ਜਹਾਜ਼ ਨੂੰ ਛੱਡਣਾ ਸੀ, ਟ੍ਰੇਨ ਨੂੰ ਛੱਡਣਾ ਸੀ। ਅਸੀਂ ਉਹਦੇ 'ਚ ਪਿਆਰ ਪਾ ਕੇ ਬਹਿ ਗਏ। ਠੀਕ ਹੈ, ਪੰਜਾਂ ਬਾਣੀਆਂ ਦਾ ਪਾਠ ਨਹੀਂ, ਤੂੰ ਬਦਲ ਬਦਲ ਕੇ ਸਰਵਣ ਕਰ। ਜਿੰਨੇ ਸਵਾਸ ਇੱਕ ਸਾਲ 'ਚ ਆਉਂਦੇ ਹਨ, ਇੰਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ 'ਚ ਸ਼ਬਦ ਹਨ। ਤੂੰ ਸਹਿਜ ਪਾਠ ਆਰੰਭ ਕਰ ਲੈ, ਅਰਥਾਂ ਸਮੇਤ ਪੜ੍ਹ, ਸੋ ਫਿਰ ਸਾਲ ਬਾਅਦ ਭੋਗ ਪਾ ਲੈ। ਗੁਰਬਾਣੀ ਪੜ੍ਹਨੀ ਪਏਗੀ, ਸਰਵਣ ਕਰਨੀ ਪਏਗੀ, ਜੁੜਨਾ ਪਏਗਾ, ਅਮਲੀ ਜੀਵਨ ਜੀਣਾ ਪਏਗਾ ਜੀ। ਸਾਡੀਆਂ ਕਈ ਬਿਰਤੀਆਂ ਬਣਦੀਆਂ ਹਨ। ਪਹਿਲੋਂ ਕਾਂ ਕਾਂ ਕਰਦੇ ਹਾਂ ਬਚਪਨ 'ਚ, ਬਹੁਤ ਰੌਲਾ ਪਾਉਂਦੇ ਹਾਂ। ਸੋ ਕਈ ਜਮਾਤਾਂ ਦੇ ਬੱਚੇ ਮਾਂ ਦੇ ਪੇਟ 'ਚ ਹੀ ਪੜ੍ਹ ਜਾਂਦੇ ਹਨ। ਜਦੋਂ ਆਹ ਸ਼ੀਸ਼ਾ ਵੇਖਦੇ ਹਾਂ ਗੂਗਲ, ਬੱਚਾ ਜੋ ਪੇਟ 'ਚ ਹੈ, ਗਰਭ 'ਚ ਹੈ, ਉਹਦੇ 'ਤੇ ਅਸਰ ਪੈਂਦਾ ਹੈ। ਸੰਸਕਾਰ ਬਣਨਗੇ, ਮਾਤਾ ਪਿਤਾ ਦੇ ਆਉਣਗੇ, ਕੁਛ ਸਮਾਜ ਤੋਂ ਆਉਣਗੇ। ਫਿਰ ਥੋੜ੍ਹਾ ਜਵਾਨ ਹੋ ਗਿਆ, ਫਿਰ ਬੈਲ ਵਾਂਗੂ ਚੱਲਣ ਲੱਗ ਪਿਆ, ਬਲਦ ਵਾਂਗੂ, ਜੇ ਪਹਿਲੋਂ ਹਲ ਚੱਲਦੇ ਸੀ। ਸੋ ਬਹੁਤ ਕੰਮ ਕਰਦਾ ਹੈ। ਫਿਰ ਫਿਰ ਪੋਤਰੇ ਆ ਗਏ, ਬੁਲਟ ਲੈ ਕੇ ਚੱਲੇ। ਬਾਪੂ ਪੁੱਛਦਾ ਕਿੱਥੇ ਚੱਲੇ ਹੋ? ਕਹਿੰਦੇ ਦੇਖ ਓਏ ਭੌਂਕਦਾ ਓਏ। ਫਿਰ ਕੁੱਤਾ ਬਿਰਤੀ ਆ ਜਾਂਦੀ ਹੈ, ਕੂਕਰ ਬਿਰਤੀ। ਉਦੋਂ ਬਾਅਦ ਫਿਰ ਸੱਤਰ ਅੱਸੀ ਸਾਲ ਦਾ ਹੋ ਗਿਆ, ਉੱਲੂ ਬਿਰਤੀ ਆਏਗੀ। ਸੋ ਅੱਖਾਂ 'ਚ ਪਾਣੀ ਨੀਰ ਵਗ ਰਿਹਾ ਹੈ, ਸਰੀਰ ਕਮਜ਼ੋਰ ਹੋ ਗਿਆ, ਵੇਖੀ ਜਾਂਦਾ ਹੈ, ਸੋ ਕੁਛ ਕਰਨ ਜੋਗਾ ਨਹੀਂ। ਸੋ ਆਪੋ ਆਪਣੇ ਆਪ ਨੂੰ ਵਿੱਚੋਂ ਹੋਂਦ ਨੂੰ ਪ੍ਰਗਟ ਕਰਨਾ ਪਏਗਾ ਜੀ। ਅਸੀਂ ਬੰਦੇ ਹਾਂ, ਬੰਦਗੀ ਕਰਨੀ ਪਏਗੀ ਜੀ। ਸਾਰੀ ਸਿੱਖਿਆ ਮੇਰੇ ਵਾਸਤੇ ਹੈ, ਮੈਂ ਬੋਲ ਰਿਹਾ, ਮੇਰੇ ਕੰਨ ਸਰਵਣ ਕਰ ਰਹੇ ਹਨ। ਧੁਨੀ ਤੋਂ ਧੁਨ ਵੱਜੇਗੀ, ਜਿਹੜੀ ਪਰਮੇਸ਼ਰ ਦੀ ਧੁਨ ਹੈ ਉਹ ਆਪਣੇ ਆਪ ਵੱਜ ਰਹੀ ਹੈ। ਪਾਣੀ ਵਾਹ ਕਰ ਰਿਹਾ ਸਾਰਾ ਬ੍ਰਹਮੰਡ 'ਚ ਜੋ ਚੁਰਾਸੀ ਪੰਜਾਸੀ ਛਿਆਸੀ ਲੱਖ ਜੂਨ ਹੈ ਉਹਦਾ ਨਾਮ ਲੈ ਰਿਹਾ। ਸੋ ਬਿਰਲੇ ਗੁਰਮੁਖਣ ਜੋ ਇਹ ਗੱਲ ਸਮਝਣਗੇ, ਚੌਥੇ ਪਦ ਦਾ ਗਿਆਨ ਅੱਗੇ ਚੱਕਰ ਖੋਲ੍ਹਣਾ ਪਏਗਾ ਜੀ। ਸਾਨੂੰ ਸੱਠ ਸੱਤਰ ਪਰਸੈਂਟ ਲੋਕਾਂ ਨੂੰ ਸਾਨੂੰ ਸਾਸ ਲੈਣਾ ਨਹੀਂ ਆਉਂਦਾ। ਜਦੋਂ ਗੱਡੀ ਕੋਈ ਚਲਾਉਣੀ ਨਹੀਂ ਆਉਂਦੀ ਨਹੀਂ। ਸੋ ਸੁਪਨੇ ਲੈਣੇ, ਸੁਪਨਿਆਂ ਨੂੰ ਪੂਰਾ ਕਰਨ ਲਈ ਮਿਹਨਤ ਕਰਨੀ ਪਏਗੀ। ਸੁਪਨਿਆਂ ਨਾਲ ਪਾਣੀ ਪਾਣੀ ਕਰਿਆ, ਰੋਟੀ ਰੋਟੀ ਕਰਿਆ, ਭੁੱਖ ਨਹੀਂ ਮਰਨੀ। ਕਹਿੰਦੇ ਰਾਮ ਰਾਮ ਕਰਦੇ ਦੁਨੀਆ ਮਰ ਗਈ, ਅਸੀਂ ਵਾਹਿਗੁਰੂ ਵਾਹਿਗੁਰੂ ਕਰਦੇ ਮਰ ਗਏ। ਨਹੀਂ, ਅੰਦਰੋਂ ਵਾਹਿਗੁਰੂ ਪ੍ਰਗਟ ਹੋਣਾ ਸੀ। ਜਿਵੇਂ ਧਰਤੀ 'ਚ ਪਾਣੀ ਪਾਉਣ ਲਈ ਪਹਿਲੋਂ ਨਕਲੀ ਪਾਣੀ ਪਾਉਣਾ ਪੈਂਦਾ ਬੋਰ 'ਚ, ਜਦੋਂ ਥੱਲਿਓਂ ਭੰਡਾਰਾ ਉੱਠੇਗਾ ਬਹੁਤ ਵੱਡਾ ਹੋਏਗਾ ਜੀ, ਅੰਦਰੋਂ ਧੂਣੀ ਤੋਂ ਧੁਨ ਵੱਜੇਗੀ, ਦਿਲ ਤੱਕ ਸ਼ਬਦ ਬਣੇਗਾ ਜੀ, ਅੰਦਰ ਹੀ ਬੈਠਾ ਹੈ ਉਹ ਜੀ। ਆਪਣੇ ਆਪ ਨੂੰ ਖਤਮ ਕਰਕੇ ਆਪਾਂ ਆਪ ਫਿਰ ਅੰਦਰੋਂ ਭੰਡਾਰੇ ਉੱਠਣਗੇ, ਜਦੇ ਆਨੰਦ ਰਹੇਗਾ, ਖੇਡ 'ਚ ਰਹੇਗਾ, ਵਿਕਾਸ 'ਚ ਰਹੇਗਾ ਜੀ। ਅਸੀਂ ਵਿਕਾਸ ਵੱਲ ਟੁਰ ਗਏ ਨਹੀਂ, ਬਿਨ ਪਾਣੀ ਤੋਂ ਡੁੱਬ ਜਾਂਗੇ ਜੀ। ਸੋ ਦਾਸ ਤੋਂ ਬਹੁਤ ਗਲਤੀ ਹੋ ਰਹੀ ਹੈ, ਮੂਰਖ ਜਿਹਾ ਦਾਸ ਦਾ ਸੰਗਤ ਔਰ ਗੁਰੂ ਬਖਸ਼ ਨਾ ਬਖਸ਼ ਲੈਣਾ ਜੀ। ਸੋ ਜਦੋਂ ਮਨ 'ਚ ਬੁਰਿਆਈ ਰੱਖਾਂਗੇ, ਆਪਣੇ ਆਪ ਦੇ ਪੈਰ 'ਤੇ ਮੈਂ ਹੀ ਕੁਹਾੜਾ ਮਾਰ ਸਕਦਾ, ਕਿਸੇ ਦੇ ਕੁਹਾੜਾ ਮਾਰ ਕੇ ਵੇਖ, ਉਹ ਸਮਰੱਥ ਦਾ ਸਿਰ ਤੇ ਉਹਦਾ ਹੱਥ ਹੈ, ਕਿਵੇਂ ਕੁਹਾੜਾ ਮਾਰ ਲਏਗਾ ਦੂਸਰੇ ਨੂੰ? ਨਹੀਂ, ਜਿਹੜਾ ਮੈਂ ਕਰਨਾ ਹੈ ਆਪ ਜ਼ਿੰਮੇਦਾਰ ਹਾਂ। ਅੱਜ ਆਨਲਾਈਨ ਹੈ, ਕੋਈ ਵੀ ਗਲਤੀ ਮਾਫ ਨਹੀਂ ਹੋਣੀ, ਕੋਈ ਗੁਨਾਹ ਮਾਫ ਨਹੀਂ ਹੋਣਾ ਜੀ। ਜਿਹੜਾ ਬੀਜ ਬੀਜਣਾ ਉਹੀ ਉੱਗੇਗਾ ਜੀ। ਨਦੀਨ ਆਪਣੇ ਆਪ ਉੱਗਣਗੇ, ਔਗਣ ਹਨ। ਸਭ ਕੁਛ ਨੂੰ ਬਰਾਬਰ ਕਰਨਾ ਪਏਗਾ, ਬੈਲੈਂਸ ਕਰਨਾ ਪਏਗਾ, ਫਿਰ ਰਹਾਓ ਟਿਕਾਓ 'ਚ ਆਉਣਾ ਪਏਗਾ ਜੀ। ਤੂੰ ਨਿਰੀ ਗੱਡੀ ਭਜਾਈ ਨਾ ਜਾ, ਜੇ ਗੇਅਰ ਨਾ ਪਾਇਆ ਨਹੀਂ ਗੱਡੀ ਟੁਰਨੀ, ਰੇਸਾਂ ਦੇਈ ਜਾ, ਗੱਲਾਂ ਕੱਲੀਆਂ ਮਾਰੀ ਜਾ, ਨਹੀਂ, ਸਭ ਕੁਛ ਬਰਾਬਰ ਰੱਖਣਾ ਪਏਗਾ। ਹਵਾ ਬਰਾਬਰ ਹੋਏਗੀ ਚਾਰੇ ਟਾਇਰਾਂ 'ਚ, ਫਿਰ ਇਹ ਗੱਡੀ ਠੀਕ ਚੱਲੀ ਜਾਏਗੀ ਜੀ। ਜੋ ਗੱਡਿਆ ਹੋਇਆ ਹੈ ਪਰਮੇਸ਼ਰ ਦਾ, ਪੱਕੇ ਹੀ ਉਹਨੇ ਕੁਦਰਤ ਨੂੰ ਕਾਦਰ ਇੱਕ ਹੈ ਜੀ, ਏਕੋ ਹੈ ਭਾਈ ਏਕੋ ਹੈ ਜੀ।